ਅੱਜ ਸ਼ਿਮਲਾ ਮਿਰਚ,
ਪਹਾੜੀ ਮਿਰਚ,
ਸ਼ਿਮਲਾ ਮਿਰਚ ਕਹਿੰਦੇ ਨੇ ਕਿ ਪਹਾੜੀ ਮਿਰਚ ਕਹਿੰਦੇ ਨੇ?
ਪਹਾੜੀ ਮਿਰਚ ਕਹਿੰਦੇ ਆ। ਅੱਜ ਕੱਲ ਦੇਖਿਆ ਸੀ ਆਪਾਂ, ਕੱਲ ਗਏ ਸੀ ਨਾ, ਕੱਲ ਦੇਖਿਆ ਸੀ ਨਾ ਕਿੰਨਾ ਜ਼ਿਆਦਾ ਫੁੱਲ ਟਰੱਕ ਸੀਗਾ।
ਹਾਂ, ਸ਼ਿਮਲਾ ਮਿਰਚ।
ਪਹਾੜੀ ਮਿਰਚ ਸ਼ਿਮਲੇ ਤੋਂ ਆਉਂਦੀ ਆ। ਹਾਂ, ਸ਼ਿਮਲੇ ਤੋਂ।
ਇਹਦਾ ਨਾਮ ਸ਼ਿਮਲਾ ਮਿਰਚ ਨਹੀਂ ਹੋਣਾ ਚਾਹੀਦਾ ਸੀ,
ਉਹਦਾ ਨਾਮ ਪਹਾੜੀ ਮਿਰਚ ਹੋਣਾ ਚਾਹੀਦਾ ਸੀ।
ਪਹਾੜੀ ਮਿਰਚ ਵੀ ਨਹੀਂ ਹੋਣਾ ਚਾਹੀਦਾ ਸੀ, ਨਾਮ ਹੋਣਾ ਚਾਹੀਦਾ ਸੀ ਗੋਲ ਮਿਰਚ।
ਹੋਰ ਕੀ ਹੋਣਾ ਚਾਹੀਦਾ ਸੀ? ਕਿਹੜੇ ਪਾਸੋਂ ਗੋਲ ਲੱਗਦੀ ਹੈ?
ਗੋਲ ਲੱਗਦੀ ਹੈ। ਇਹਦਾ ਨਾਮ ਹੋਣਾ ਚਾਹੀਦਾ ਸੀ, ਇਹ ਉਹਦੇ ਵਰਗੀ ਲੱਗਦੀ ਹੈ ਨਾ,
ਕਿਹਦੇ ਵਰਗੀ?
ਤੁਹਾਡੇ ਵਰਗੀ, ਤੁਹਾਡੇ ਵਰਗੀ।
ਮੈਂ ਸ਼ਿਮਲਾ ਮਿਰਚ ਵਰਗੀ ਹਾਂ। ਹੈਂ, ਸ਼ਿਮਲਾ ਮਿਰਚ ਵਰਗੀ ਹਾਂ ਮੈਂ?
ਹੋਰ ਤੇਜਾ ਮਿਰਚ, ਹੋਰ ਤੇਜਾ ਮਿਰਚ ਵਰਗੀ,
ਕਿਹੜੇ ਪਾਸੋਂ ਸ਼ਿਮਲਾ ਮਿਰਚ? ਹਰੀ ਮਿਰਚ।
ਹਰੀ ਮਿਰਚ ਵਰਗੀ। ਹਰੀ ਮਿਰਚ ਤਾਂ ਕੌੜੀ ਬੜੀ ਹੁੰਦੀ ਹੈ।
ਉਹ ਤੁਹਾਡਾ ਭਲਾ ਹੋ ਜੇ।
ਸਹੀ ਗੱਲ ਤਾਂ ਹਰੀ ਮਿਰਚ, ਹਰੀ ਮਿਰਚ
ਹੁਣ ਦੱਸੋ, ਅੱਗ ਬਾਲਣੀ ਆਂਦੀ ਹੈ ਕਿ ਨਹੀਂ ਆਂਦੀ?
ਆਉਂਦੀ ਹੈ।
ਹਾਂ,
ਵੱਲ ਆ ਗਿਆ ਕਿ ਬਾਰਡਰ ਦੇ ਵੱਡੇ ਵੱਡੇ ਨੂੰ ਵੱਲ ਆ ਜਾਂਦਾ ਅੱਗ ਬਾਲਣ। ਪਾਕਿਸਤਾਨ ਦੇ ਵਿੱਚ ਪਿੰਡ ਪੈਂਦਾ ਆਪਣਾ, ਇਹ ਹੱਦ ਪਾਕਿਸਤਾਨ ਦੀ ਹੈ, ਲక్ష్ਮਣ ਨਹਿਰ। ਭੱਜੀ ਫਿਰਦੀ ਏ ਰੋਟੀ ਦੇ ਮਗਰ ਦੁਨੀਆ, ਦਿਨੇ ਰਾਤੀ ਫਿਰਦੀ ਏ ਰੋਟੀ ਭਜਾਈ ਦੁਨੀਆ। ਉਹ ਰੋਟੀ ਦੀ ਕਦਰ ਨੂੰ ਕੀ ਜਾਣੇ, ਜਿਹਨੂੰ ਮਿਲਦੀ ਏ ਪੱਕੀ ਪਕਾਈ ਰੋਟੀ, ਜਿਹਨੂੰ ਮਿਲਦੀ ਏ ਪੱਕੀ ਪਕਾਈ ਰੋਟੀ।
ਦੁਨੀਆ।
ਚੁੱਲ੍ਹੇ ਤੇ ਵੇਖੋ ਮੈਂ ਬਿਠਾਈ ਬੋਟੀ, ਤੇ ਬਣਾ ਰਹੀ ਏ ਮੇਰੇ ਲਈ ਰੋਟੀ। ਗਲਤ ਹੋ ਗਿਆ ਗੀਤ ਹੈ ਨਾ ਗੁਰਦਾਸ ਮਾਨ ਦਾ।
ਸਹੀ ਹੈ।
ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਕੀ ਬਣੂ ਰਾਵੀ ਦਾ, ਹਨਾ। ਅਸੀਂ ਚੁੱਲ੍ਹੇ ਤੇ ਰੋਟੀ ਇਹਦੇ ਕੋਲ ਬਣਵਾ ਕੇ ਖਾਵੀ ਦਾ। ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਬਣੂ ਰਾਵੀ ਦਾ। ਹਾਏ ਅੱਲਾ ਬਿਸਮਿੱਲਾ ਤੇਰੀ ਜੁਗਨੀ, ਚੁੱਲ੍ਹੇ ਤੇ ਬਣਾ ਰਹੀ ਏ ਰੋਟੀਆਂ, ਜੁਗਨੀ ਤੇਰੀ ਜੁਗਨੀ।
ਕੀ ਬਨੂ ਰਾਵੀ ਦਾ, ਸਵੇਰੇ ਸਿਲੰਡਰ ਭਰਾ ਕੇ ਲਿਆਵੀ ਦਾ।
ਸਿਲੰਡਰ ਤੇ ਬਣਾਵਾਂਗੇ।
ਦੁਨੀਆ ਰੋਜ਼ ਰੋਟੀਆਂ ਬਣਾਦੀ ਏ, ਸਵੇਰੇ ਸ਼ਾਮ ਖਾਂਦੀ ਏ, ਢਿੱਡ ਫਿਰ ਵੀ ਨਹੀਂ ਭਰਦਾ। ਢਿੱਡ ਨੂੰ ਅੱਗੋਂ ਢੱਕਣ ਲਾ ਦੇਣਾ ਚਾਹੀਦਾ ਵੀ ਅੱਗੇ ਦੁਬਾਰਾ ਖਾਣੀ ਨਾ ਪਵੇ, ਇੱਕ ਵਾਰੀ ਖਾ ਲਵੇ ਤਾਂ।
ਜੇ ਪਰਮੇਸ਼ਰ ਢਿੱਡ ਨਾ ਲਾਉਂਦਾ, ਸੋਚੋ ਇਨਸਾਨ ਕਿੱਦਾਂ ਦਾ ਲੱਗਦਾ।
ਫਿਰ ਤਾਂ ਰੋਬਟ ਹੀ ਹੋਣਾ ਸੀ। ਹਨਾ।